Punjab ਦੇ ਨਵੇਂ ਨਿਯੁਕਤ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਆਪਣੀ ਪਹਿਲੀ ਮੁਲਾਕਾਤ ਕਰਨ ਜਾ ਰਹੇ ਨੇ। ਸਰਕਾਰੀ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਜਿੱਥੇ ਕੈਪਟਨ ਅਮਰਿੰਦਰ ਸਿੰਘ ਸੂਬੇ ਦੇ ਖਾਲੀ ਖਜ਼ਾਨੇ ਲਈ ਦਿੱਲੀ ਦਰਬਾਰ 'ਚ ਫਰਿਆਦ ਕਰਨਗੇ, ਉੱਥੇ ਹੀ ਬਹੁਤ ਚਰਚਿਤ ਐਸਵਾਈਐਲ ਮਾਮਲੇ ਤੇ ਦਲੇਰੀ ਨਾਲ ਤੇ ਇੱਕ ਪਾਸੜ punjab ਦਾ ਪੱਖ ਪੂਰਨਗੇ। ਕੈਪਟਨ ਅਮਰਿੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਾਣੀ ਦੀ ਘਾਟ ਨਾਲ ਕਿਸਾਨਾਂ ਦੀ ਕਮਜ਼ੋਰ ਹੋ ਚੁੱਕੀ ਆਰਥਿਕ ਹਾਲਤ ਦੱਸ ਕੇ punjab ਦੇ ਪਾਣੀ ਤੇ ਪੈਣ ਵਾਲੇ ਡਾਕੇ ਨੂੰ ਰੋਕਣ ਦੀ ਗੁਹਾਰ ਵੀ ਲਾਉਣਗੇ। ਬਹਰਹਾਲ, ਸਿਆਸਤ ਦੀਆਂ ਗਲੀਆਂ 'ਚ ਚਰਚਾ ਤੇਜ਼ ਹੋ ਗਈ ਹੈ ਕਿ ਕੈਪਟਨ ਕੀ ਇਸ ਸਮੇਂ ਸੂਬੇ ਲਈ ਲੋੜੀਂਦੇ ਫੰਡ ਦਾ ਪ੍ਰਬੰਧ ਕਰ ਪਾਉਣਗੇ, ਜਦੋਂ ਖਾਲੀ ਖਜ਼ਾਨਾ ਅੱਖਾਂ ਕੱਢ ਕੇ ਡਰਾ ਰਿਹਾ ਹੈ ਤੇ ਦੂਜੇ ਪਾਸੇ ਉਹਨਾਂ ਦੇ ਸਿਆਸੀ ਸ਼ਰੀਕ ਸਮਝੇ ਜਾਂਦੇ ਅਰੁਣ ਜੇਟਲੀ ਕੇਂਦਰੀ ਖਜ਼ਾਨਾ ਮੰਤਰੀ ਨੇ। Bureau report, Spokesman TV.